ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ ਖੜਾ ਤਲਵਾੜੇ talwara 52 ਗੇਟ ਦੇ ਉੱਪਰ। ਕੀ ਗੱਲ ਹੋ ਸਕਦੀ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਵੀਡੀਓ ਪਾਉਣ ਦਾ ਇੱਥੋਂ ਕੀ ਗੱਲ ਹੋ ਸਕਦੀ ਹੈ? ਕੁਝ ਵੀਡੀਓਜ਼ ਤੁਹਾਡੇ ਨਾਲ ਬਹੁਤ ਸਾਰੀਆਂ ਅਸੀਂ ਸ਼ੇਅਰ ਕੀਤੀਆਂ ਸੀਗੀਆਂ ਜਦੋਂ 2025 ਦੇ ਵਿੱਚ ਫਲੱਡ ਆਏ ਆ, ਤੇ ਇਹ ਜਿਹੜਾ ਤਲਵਾੜਾ ਦੇ ਵਿੱਚ 52 ਗੇਟ ਹੈ, ਇਹਦੇ ਉੱਪਰ ਜਿਹੜਾ ਹੈ ਬਿਆਸ ਦਰਿਆ ਦੇ ਉੱਪਰ ਬਣਿਆ ਹੋਇਆ ਪੌਂਗ ਡੈਮ ਹੈ। ਪੌਂਗ ਡੈਮ ਜਿਹਦੇ ਤੋਂ ਸੈਂਕੜਿਆਂ ਕਿਊਸਿਕ ਕਹਿ ਲਈਏ, ਲੱਖਾਂ ਕਿਊਸਿਕ ਪਾਣੀ ਜਿਹੜਾ ਲਗਾਤਾਰ ਇਸ 52 ਗੇਟ ਤੋਂ ਨਿਕਲਦਾ ਹੋਇਆ ਹੇਠਾਂ ਕਹਿ ਲਈਏ ਪੂਰੇ ਮੁਕੇਰੀਆਂ, ਗੁਰਦਾਸਪੁਰ ਜਾਂ ਮਾਝੇ ਦੇ ਵਿੱਚ ਨੂੰ ਸਾਰਾ ਗਿਆ ਪਾਣੀ, ਤੇ ਜਿਹਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਤਬਾਹੀ ਝੱਲੀ ਹੈ ਇਸ ਪਾਣੀ ਕਰਕੇ, ਕਿਉਂਕਿ ਪ੍ਰਬੰਧ ਸਰਕਾਰਾਂ ਨੇ ਉਸ ਪ੍ਰਕਾਰ ਦਾ ਨਹੀਂ ਕੀਤਾ, ਜਿਹਦੇ ਕਰਕੇ ਲੋਕਾਂ ਦੀ 7 ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਨੁਕਸਾਨ ਝੱਲਣਾ ਪਿਆ। ਪਿਛਲੇ ਕੱਲ ਸਤਲੁਜ ਦਰਿਆ ਦੇ ਕੰਢੇ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਉੱਥੋਂ ਦੇ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਪ੍ਰੋਟੈਸਟ ਕੀਤਾ, ਜਿਸ 'ਚ ਕਿਸਾਨ ਜਥੇਬੰਦੀਆਂ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਝੰਡੇ ਲੈ ਕੇ ਵੀ ਸ਼ਾਮਲ ਹੋਏ ਵੀ ਸਾਡੇ ਦਰਿਆ ਦੇ ਵਿੱਚ ਜਿਹੜੀ ਇੰਨੀ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਹੋ ਰਹੀ ਹੈ, ਇਹਨੂੰ ਬੰਦ ਕੀਤਾ ਜਾਵੇ। ਇਸ ਮਾਈਨਿੰਗ ਦੇ ਨਾਲ ਜਦੋਂ ਪਾਣੀ ਆਇਆ ਬੇਹਿਸਾਬਾ ਸਤਲੁਜ ਦੇ ਵਿੱਚ, ਤੇ ਉਹ ਰੋਜ਼ਾਨਾ 10 ਫੁੱਟ ਨਵੀਂ ਜਗ੍ਹਾ ਜਿਹੜੀ ਆ ਆਪਣੇ ਵਿੱਚ ਬਹਾ ਕੇ ਲਈ ਜਾ ਰਿਹਾ ਸੀਗਾ ਤੇ ਦਰਿਆ ਦਾ ਰੁੱਖ ਬਦਲ ਗਿਆ, ਜਿਹਦੇ ਬਾਰੇ ਪਿਛਲੇ ਹਿਸਟੋਰੀਕਲ ਜਾਂ ਕਹਿ ਲਈਏ ਜਾਂ ਸਾਇੰਟੀਫਿਕ ਰੀਜ਼ਨ ਜਿਹੜੇ ਦੱਸਦੇ ਆ ਵਿਗਿਆਨੀ, ਉਹ ਇਹ ਕਹਿੰਦੇ ਆ ਵੀ ਦਰਿਆ ਆਪਣਾ ਜਿਹੜਾ ਰਾਹ ਬਦਲਦਾ ਹੈ ਉਹਦੇ ਦੋ ਕਾਰਨ ਹੁੰਦੇ ਆ। ਇੱਕ ਟੈਕਟੋਨਿਕਸ ਪਲੇਟਸ ਦੇ ਵਿੱਚ ਗੜਬੜੀ ਹੋਣਾ, ਉਹਦੇ ਵਿੱਚ ਕੋਈ ਤਬਦੀਲੀ ਹੋਣਾ, ਤੇ ਦੂਜਾ ਮਨੁੱਖੀ ਤੌਰ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਦਰਿਆਵਾਂ ਦੇ ਬਹਾਵ ਦੇ ਨਾਲ ਛੇੜਖਾਨੀ ਕਰਨਾ। ਇਹੀ ਕਾਰਨ ਇੱਥੇ ਹੁੰਦਾ ਆ। ਸਾਡੇ ਪਿੱਛੇ ਇਹ ਲਗਾਤਾਰ ਇੱਦਾਂ ਹੀ ਪਾਣੀ ਹੈ, ਥੋੜ੍ਹਾ ਕੁ ਪਾਣੀ ਹਜੇ ਵੀ ਗੁਜ਼ਰ ਰਿਹਾ ਜਿਹੜਾ ਦਿਖਦਾ ਹੈ, ਪਰ ਇਹ ਜਗ੍ਹਾ ਜਿਹੜੀ ਡਾਊਨ ਹੋ ਗਈ ਅੱਗੇ ਨਾਲੋਂ, ਕਾਫੀ ਜ਼ਿਆਦਾ ਡਾਊਨ ਹੋ ਗਈ ਹੈ। ਇਹਦੇ ਜਿਹੜੇ ਪਿੱਲਰ ਜਿਹੜੇ ਆ, ਜਿਹੜਾ ਬੇਸ ਬੰਨ੍ਹ ਕੇ ਰੱਖਦੇ ਆ, ਉਹ ਵੀ ਜਿਹੜੇ ਡੈਮੇਜ ਹੋ ਚੁੱਕੇ ਆ। ਤੇ ਥੱਲੇ ਜਿਹੜੀ ਮਾਈਨਿੰਗ ਹੁੰਦੀ ਹੈ, ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਸ ਤੋਂ ਲਗਭਗ 1 ਕਿਲੋਮੀਟਰ ਦੇ ਦਾਇਰੇ ਤੋਂ ਜਿਹੜੀ ਹੈ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਸ਼ੁਰੂ ਹੋ ਜਾਂਦੀ ਹੈ। ਹੁਣ ਕੀ ਕਰਦੇ ਆ, ਇਸੇ ਦਰਿਆ ਦੇ ਵਿੱਚੋਂ ਇਲੀਗਲ ਤਰੀਕੇ ਦੇ ਨਾਲ ਜਿਹੜਾ ਨੈਚੁਰਲ ਇਹਦਾ ਬਹਾਵ ਹੈ ਉਹਦੇ 'ਚ ਡੱਕਾ ਲਗਾ ਕੇ ਦਰਿਆ ਨੂੰ ਹੋਰ ਪਾਸੇ ਮੋੜ ਦਿੱਤਾ ਜਾਂਦਾ ਤੇ ਉੱਥੇ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਕੀਤੀ ਜਾਂਦੀ ਹੈ। ਬਾਅਦ ਦੇ ਵਿੱਚ ਫਿਰ ਦੂਜੇ ਪਾਸੇ ਡੱਕਾ ਲਗਾ ਕੇ ਉਧਰ ਮਾਈਨਿੰਗ ਕੀਤੀ ਜਾਂਦੀ ਹੈ। ਤੇ ਇਸੇ ਪ੍ਰਕਾਰ ਦੇ ਨਾਲ ਜਿਹੜਾ ਸਾਡੇ ਬਿਆਸ ਦਰਿਆ ਤੇ 52 ਗੇਟ ਤੋਂ ਹੇਠਾਂ ਜਿਹੜਾ ਉਹਦਾ ਹੈ ਨੈਚੁਰਲ ਬੈੱਡ ਹੈ ਬਿਆਸ ਦਰਿਆ ਦਾ, ਉਹ ਲਗਾਤਾਰ ਡਾਊਨ ਹੋਈ ਜਾ ਰਿਹਾ। ਕਈ ਲੋਕ ਇਹ ਵੀ ਕਹਿੰਦੇ ਆ, ਕਿਉਂਕਿ ਹੜ੍ਹਾਂ ਦੇ ਦੌਰਾਨ ਵੀ ਬਹੁਤ ਸਾਰੇ ਕਮੈਂਟ ਸਾਨੂੰ ਆਏ ਆ ਵੀ ਚੰਗਾ ਆ ਦਰਿਆ ਡੂੰਘੇ ਹੋ ਜਾਣ ਤੇ ਪਾਣੀ ਜ਼ਿਆਦਾ ਆ ਜਾਊਗਾ, ਪਰ ਦਰਿਆ ਡੂੰਘੇ ਹੋਣ ਦੇ ਨਾਲ ਸਾਨੂੰ ਕੀ ਨੁਕਸਾਨ ਹੁੰਦਾ? ਇੱਕ ਤਾਂ ਨੁਕਸਾਨ ਇਹ ਹੁੰਦਾ ਵੀ ਜਿੰਨਾ ਜ਼ਿਆਦਾ ਦਰਿਆ ਡੂੰਘਾ ਹੁੰਦਾ ਤੇ ਉਹ ਨਾਲ ਦੇ ਕਿਨਾਰਿਆਂ ਨੂੰ ਖੋਰਦਾ ਲੈ ਕੇ ਚੱਲ ਜਾਂਦਾ ਹੈ। ਸਾਡੇ ਸਾਹਮਣੇ ਹੀ ਹੈ ਉਹ ਜਿਹੜੇ ਕਿਨਾਰੇ ਸਾਨੂੰ ਜਾਪਦੇ ਜਿੱਥੇ ਫਸਲ ਵੀ ਲੱਗੀ ਹੋਈ ਹੈ, ਕਣਕ ਲੱਗੀ ਹੋਈ ਹੈ ਤੇ ਉਹ ਉੱਚਾ ਹੈ, ਲਗਭਗ 10-15 ਫੁੱਟ ਜਿਹੜਾ ਹੈ ਕਹਿ ਲਈਏ ਡਾਊਨ ਹੋ ਗਿਆ ਦਰਿਆ, 10-15 ਫੁੱਟ। ਫਿਰ ਇੱਥੋਂ ਮਟੀਰੀਅਲ ਕਿੱਥੇ ਗਿਆ? ਇੱਥੋਂ ਵਾਲਾ ਮਟੀਰੀਅਲ ਰੁੜ ਕੇ ਜਿਹੜਾ ਹੈ ਹੇਠਾਂ ਜਿਹੜੀ ਮਾਈਨਿੰਗ ਕੀਤੀ ਜਾ ਰਹੀ ਹੈ ਉਹਨਾਂ ਕ੍ਰਸ਼ਰਾਂ ਦੇ ਵੱਲੋਂ ਪੱਟ ਕੇ ਲਿਆ ਗਿਆ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਇੱਥੋਂ ਮਹਿਜ਼ 6-700 ਮੀਟਰ ਦੀ ਦੂਰੀ ਦੇ ਉੱਪਰ ਵੀ ਇੱਕ ਸਟੋਨ ਕ੍ਰਸ਼ਰ ਕੰਮ ਕਰਦਾ ਪਿਆ। ਕਈ ਵਾਰ ਅਖਬਾਰਾਂ ਦੇ ਵਿੱਚ ਉਹਦੇ ਬੰਦ ਕਰਨ ਦੀ ਗੱਲਾਂ ਆਈਆਂ ਆ, ਬੰਦ ਹੋਇਆ ਜਾਂ ਨਹੀਂ ਹੋਇਆ ਇਹ ਚੰਗੀ ਤਰ੍ਹਾਂ ਇੱਥੋਂ ਦੇ ਲੋਕ ਜਾਣਦੇ ਆ। ਇਹ ਵੀਡੀਓਜ਼ ਤੁਹਾਡੇ ਨਾਲ ਇਨਫੋਰਮੇਸ਼ਨਲ ਵੀ ਹੈ, ਪਤਾ ਲੱਗੇ ਜਦੋਂ ਹੜ੍ਹ ਆਉਂਦੇ ਆ, ਹੜ੍ਹਾਂ ਤੋਂ ਬਾਅਦ ਜਾਂ ਹੜ੍ਹਾਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਮਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਮੈਨੂਅਲੀ ਜੇ ਗੱਲ ਕਰੀਏ ਜਾਂ ਮਨੁੱਖੀ ਤੌਰ ਤੇ ਗੱਲ ਕਰੀਏ, ਇਹਦਾ ਉਜਾੜਾ ਲਗਾਤਾਰ ਉਹਦੀ ਨੀਂਹ ਪੱਥਰ ਕਹਿ ਲਈਏ ਹੜ੍ਹਾਂ ਦੀ ਪਹਿਲਾਂ ਤੋਂ ਰੱਖੀ ਜਾਂਦੀ ਹੈ। ਅੱਜ ਦਸੰਬਰ ਦੇ ਵਿੱਚ ਅਸੀਂ ਖੜੇ ਹਾਂ, ਪਰ ਅੱਜ ਹੀ ਡੇਟ ਦੇ ਵਿੱਚ ਬੇਹਿਸਾਬੀ ਮਾਈਨਿੰਗ ਜਿਹੜੀ ਹੈ ਇਹਨਾਂ ਦਰਿਆਵਾਂ ਦੇ ਨੈਚੁਰਲ ਕੋਰਸ ਦੇ ਵਿੱਚ ਵੀ ਕੀਤੀ ਜਾ ਰਹੀ ਹੈ, ਇਹਨਾਂ ਦਰਿਆਵਾਂ ਦੇ ਕੰਢੇ ਵੀ ਕੀਤੀ ਜਾ ਰਹੀ ਹੈ। ਉਹਦੇ ਤੋਂ ਇਲਾਵਾ ਅੱਜ ਹੀ ਡੇਟ ਦੇ ਵਿੱਚ ਪੰਜਾਬ ਦੇ ਖੇਤ ਜਿਨ੍ਹਾਂ ਚੋਂ ਤਿੰਨ ਤਿੰਨ ਫਸਲਾਂ ਜਿਹੜੀਆਂ ਨਿਕਲਦੀਆਂ ਉਹ ਵੀ ਪੱਟੇ ਜਾ ਰਹੇ ਹੈ। ਪਹਾੜ ਵੀ ਪੰਜਾਬ ਦੇ ਬੜੇ ਲਾਰਜ ਸਕੇਲ ਦੇ ਉੱਪਰ ਪੱਟੇ ਜਾ ਰਹੇ ਹੈ। ਕਹਿ ਲਈਏ ਵੀ ਪਠਾਨਕੋਟ ਤੋਂ ਸ਼ੁਰੂ ਹੋ ਜਾਈਏ, ਪਠਾਨਕੋਟ ਦੇ ਸ਼ਿਵਾਲਿਕ ਪਹਾੜੀਆਂ ਦੀਆਂ ਮਾਈਨਿੰਗ ਹੁੰਦੀ ਹੁੰਦੀ ਹੁਸ਼ਿਆਰਪੁਰ ਦੇ ਤਲਵਾੜਾ, ਮੁਕੇਰੀਆਂ, ਗੜ੍ਹਸ਼ੰਕਰ, ਅੱਗੇ ਅਨੰਦਪੁਰ ਤੇ ਮੋਹਾਲੀ ਤੱਕ ਇਸੇ ਪ੍ਰਕਾਰ ਦੀ ਮਾਈਨਿੰਗ ਹੈ। ਹੁਣ ਇਹ ਜਾਣਾ ਕਿਸ ਪਾਸੇ ਨੂੰ ਆ ਗੱਲ? ਤਬਾਹੀ ਦੇ ਵੱਲ ਨੂੰ ਜਿਹੜਾ ਹੈ ਸੱਦਾ ਦਿੱਤਾ ਜਾ ਰਿਹਾ ਹੈ। ਜੇ ਇਹ ਸ਼ਿਵਾਲਿਕ ਦੀ ਪਹਾੜੀਆਂ ਨਹੀਂ ਰਹੀਆਂ ਤੇ ਸਾਨੂੰ ਸਾਹ ਲੈਣ ਦੇ ਲਈ ਆਕਸੀਜਨ ਨਹੀਂ ਰਹਿਣੀ, ਕਿਉਂਕਿ ਸ਼ਿਵਾਲਿਕ ਦੀ ਪਹਾੜੀਆਂ ਨੂੰ ਪੰਜਾਬ ਦੇ ਫੇਫੜੇ ਕਿਹਾ ਜਾਂਦਾ ਹੈ। ਤੇ ਜੇ ਇਹ ਦਰਿਆਵਾਂ ਦੇ ਨੈਚੁਰਲ ਕੋਰਸ ਨਾ ਰਹੇ ਤੇ ਇਹ ਮੁਹਾਨਾ ਹੈ ਪੰਜਾਬ ਦੇ ਵਿੱਚ ਜਿਹੜਾ ਪਾਣੀ ਐਂਟਰ ਕਰਦਾ। ਸਾਡੇ ਬਿਲਕੁਲ ਉੱਪਰ ਜਿੱਥੇ ਅਸੀਂ ਖੜੇ ਆ ਹਿਮਾਚਲ ਹੈ, ਤੇ ਪੋਂਗ ਡੈਮ ਦੀ ਆਪਣੀ ਬਾਉਂਡਰੀ ਜਿਹੜੀ ਆ ਉਹ ਹਿਮਾਚਲ ਦੇ ਵਿੱਚ ਹੈ, ਇਹ 52 ਗੇਟ ਪੰਜਾਬ ਦੇ ਵਿੱਚ ਹੈ। ਤੇ ਇਹ ਮੁਹਾਨਾ ਹੈ ਜਿੱਥੋਂ ਬਿਆਸ ਦਰਿਆ ਪੰਜਾਬ ਦੇ ਵਿੱਚ ਐਂਟਰ ਕਰਦਾ ਹੈ। 450 ਕਿਲੋਮੀਟਰ ਦਾ ਸਫ਼ਰ ਹੈ ਬਿਆਸ ਦਰਿਆ ਦਾ। ਤੇ ਜੇ ਮੁਹਾਨਿਆਂ ਤੇ ਇਦਾਂ ਦੀ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਹੁੰਦੀ ਰਹੀ ਤੇ ਬਾਕੀ ਪੰਜਾਬ ਨੂੰ ਪਾਣੀ ਕਿੱਦਾਂ ਪੁੱਜੂਗਾ ਜੇ ਇਹ ਲੈਵਲ ਅਸੀਂ ਡਾਊਨ ਕਰ ਦਿੱਤਾ? ਅੱਗੇ ਵੀ ਗੱਲ ਕਰਨੀ ਹੈ, ਕਿਉਂਕਿ ਮਾਈਨਿੰਗ ਦੇ ਮਿਨਿਸਟਰ ਵਰਿੰਦਰ ਗੋਇਲ ਹੋਣੀ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਜਾਂ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਅਰਵਿੰਦ ਕੇਜਰੀਵਾਲ ਹੋਣੀ, ਉਹਨਾਂ ਨੂੰ ਇਸ ਗੱਲ ਦੇ ਨਾਲ ਵਾਹ ਵਾਸਤਾ ਨਹੀਂ ਹੈ, ਕਿਉਂਕਿ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਲਾਈਨ ਉਸੀ ਸਰਮਾਏਦਾਰ ਪੱਖੀ ਹੈ, ਕੈਪੀਟਲਿਸਟ ਪੱਖੀ ਹੈ, ਜਿਹਦੇ ਲਈ ਮੁਨਾਫਾ ਹੀ ਸਭ ਕੁਝ ਹੈ। ਉਹਨਾਂ ਦੇ ਲਈ ਭਵਿੱਖ ਨਹੀਂ ਹੈ। ਉਹਨਾਂ ਨੂੰ ਇਹ ਵੀ 5 ਸਾਲ ਅਸੀਂ ਕੁਰਸੀਆਂ ਤੇ ਉੱਪਰ ਬੈਠੇ ਹੋਏ ਹਾਂ, 5 ਸਾਲ ਕਿੰਨਾ ਕੁ ਪੈਸਾ ਕਮਾਇਆ ਜਾ ਸਕਦਾ ਹੈ ਆਪਣੀ ਪਾਰਟੀ ਦੇ ਲਈ, ਆਪਣੇ ਲਈ, ਆਪਣੇ ਨਾਲ ਦੇ ਨੁਮਾਇੰਦਿਆਂ ਦੇ ਲਈ, ਤਾਂ ਕਿ ਭਵਿੱਖ ਦੇ ਵਿੱਚ ਸਰਵਾਈਵ ਕੀਤਾ ਜਾ ਸਕੇ, ਤਾਂ ਕਿ ਭਵਿੱਖ ਦੇ ਵਿੱਚ ਮਹਿੰਗੇ ਇਲੈਕਸ਼ਨ ਲੜੇ ਜਾ ਸਕਣ। ਪਰ ਉਹਨਾਂ ਦੇ ਲਈ ਇਹਦੇ ਬਾਰੇ 'ਚ ਬਿਲਕੁਲ ਨਹੀਂ ਸੋਚਿਆ ਜਾਂਦਾ ਵੀ ਇਹ ਪੰਜਾਬ, ਇੱਥੋਂ ਰਹਿਣ ਵਾਲੇ ਲੋਕ ਜਿਹੜੇ ਚਾਹੇ ਉਹ ਵਰਕਿੰਗ ਕਲਾਸ ਹੈ, ਉਹਨਾਂ ਦਾ ਭਵਿੱਖ ਕਿੱਤੇ ਨਿਰਭਰ ਹੈ।
ਉਹਨਾਂ ਦੀ ਕਹਿ ਲਈਏ ਵੀ ਵਰਕਿੰਗ ਕੈਪੀਟਲ ਦੀ ਤਾਂ ਦੂਰ ਦੀ ਗੱਲ ਹੈ, ਉਹ ਸਿਰਫ ਤੇ ਸਿਰਫ ਆਪਣਾ ਇੱਥੇ ਜੀਵਨ ਉਹਨਾਂ ਦਾ ਬਸਰ ਹੋ ਸਕੇ, ਉਹ ਕਿੱਥੇ ਹੈ, ਉਹਦੇ ਬਾਰੇ ਵੀ ਨਹੀਂ ਸੋਚਿਆ ਜਾਂਦਾ। ਇਹ ਗੱਲਾਂ ਅਸੀਂ ਤੁਸੀਂ ਸੋਚਣੀਆਂ ਜਿਹੜੇ ਅਸੀਂ ਦੇਖਦੇ ਹਾਂ, ਲਗਾਤਾਰ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਜਦੋਂ ਕੁਝ ਗਲਤ ਹੁੰਦਾ ਅਸੀਂ ਦੇਖਦੇ ਹਾਂ, ਉਹਦੇ ਵਿਰੁੱਧ ਬੋਲਦੇ ਹਾਂ, ਰਜਿਸਟ ਕਰਦੇ ਹਾਂ। ਸਾਡੀਆਂ ਭਾਵਨਾਵਾਂ ਲਗਾਤਾਰ ਇਹਦੇ ਪ੍ਰਤੀ ਵੀ ਨਹੀਂ ਯਾਰ ਇਹ ਗਲਤ ਨਹੀਂ ਹੋਣਾ ਚਾਹੀਦਾ, ਪਰ ਸਾਨੂੰ ਵੱਧ ਤੋਂ ਵੱਧ ਜਾਗਰੂਕ ਹੋਣਾ ਚਾਹੀਦਾ। ਆਪਣੇ ਏਰੇ ਘੇਰੇ ਜਿਹੜੇ ਨੁਮਾਇੰਦੇ ਹੈ ਇਹਨਾਂ ਦੀ ਪਾਰਟੀਆਂ ਦੇ ਅੱਡ ਅੱਡ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਦੇਖੋ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਹਰ ਹਾਲਤ ਦੇ ਵਿੱਚ ਬੰਦ ਹੋਣਾ ਚਾਹੀਦਾ। ਹਾਂ, ਕੰਸਟਰਕਸ਼ਨ ਹੋਣੀ ਹੈ, ਇਹਦੇ ਲਈ ਕੋਈ ਸਰਕਾਰ ਅਲਟਰਨੇਟ ਕੱਢੇ। ਸਰਕਾਰ ਕੋ ਕੀ ਕੁਝ ਵਸੀਲੇ ਨਹੀਂ, ਸਰਕਾਰ ਪ੍ਰਬੰਧ ਕਰੇ ਵੀ ਇੰਨੀ ਲਾਰਜ ਸਕੇਲ ਦੇ ਵਿੱਚ ਪੰਜਾਬ 'ਚ ਮਾਈਨਿੰਗ ਨਾ ਕੀਤੀ ਜਾਵੇ, ਨਹੀਂ ਤਾਂ ਪੰਜਾਬ ਦੀ ਜਿਹੜੀ ਪਹਿਚਾਣ ਹੈ ਖੇਤੀ, ਫਸਲਾਂ, ਜ਼ਮੀਨਾਂ, ਹਰਿਆਲੀ, ਉਹ ਰਹਿਣ ਨਹੀਂ ਦੇਣੀ। ਕਿਉਂਕਿ ਅੱਜ ਪੰਜਾਬ ਦੇ ਖੇਤਾਂ ਦੇ ਵਿੱਚ ਵੀ, ਐਗਰੀਕਲਚਰ ਜ਼ਮੀਨਾਂ ਦੇ ਵਿੱਚ ਵੀ ਮਾਈਨਿੰਗ ਹੋ ਰਹੀ ਹੈ, ਅੱਜ ਪੰਜਾਬ ਦੇ ਦਰਿਆਵਾਂ ਦੇ ਵਿੱਚ ਵੀ ਪਾਣੀ ਮਾਈਨਿੰਗ ਹੋ ਰਹੀ ਹੈ ਤੇ ਅੱਜ ਪੰਜਾਬ ਦੇ ਪਹਾੜਾਂ ਦੇ ਵਿੱਚ ਵੀ ਮਾਈਨਿੰਗ ਹੋ ਰਹੀ ਹੈ। ਤੇ ਪੰਜਾਬ ਤੋਂ ਨਾ ਤਾਂ ਪਾਣੀ ਪੀਣ ਲਾਇਕ ਬਚਣਾ, ਨਾ ਪੰਜਾਬ ਕੋ ਅਨਾਜ ਬਚਣਾ ਜਾਂ ਖਾਣ ਦੇ ਲਈ ਕੋਈ ਖੇਤੀ ਵਾਲੀ ਜ਼ਮੀਨਾਂ ਤਬਾਹ ਕਰ ਦੇਣੀਆਂ, ਤੇ ਨਾ ਹੀ ਸਾਹ ਲੈਣ ਦੇ ਲਈ ਆਕਸੀਜਨ ਬਚਣੀ ਹੈ, ਕਿਉਂਕਿ ਪਹਾੜਾਂ ਦੀ ਲਗਾਤਾਰ ਤਬਾਹੀ ਹੋ ਰਹੀ ਹੈ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਹੈ। ਇਹ ਵੀਡੀਓ ਨੂੰ ਚਾਹੁੰਦਾ ਮੈਂ ਤੁਸੀਂ ਦੇਖੋ ਜ਼ਰੂਰ ਤੇ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋ। ਜੇ ਤੁਸੀਂ ਇਹ ਸਾਂਝੀ ਨਾ ਕੀਤੀ ਲੋਕਾਂ ਤੱਕ ਤੇ ਗੱਲਾਂ ਸ਼ਾਇਦ ਸਾਡੇ ਇਸ ਕੋਨੇ ਤੱਕ, ਪੰਜਾਬ ਦੇ ਇਸ ਕੰਢੀ ਤੱਕ ਰਹਿ ਜਾਣੀਆਂ, ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ talwara mukerian ਆ। ਤੇ ਜੇ ਤੁਸੀਂ ਇਹ ਗੱਲਾਂ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਓਗੇ ਤਾਂ ਇੱਕ ਵੱਡਾ ਪ੍ਰਚਾਰ ਹੁੰਦਾ ਵੀ ਪੰਜਾਬ 'ਚ ਬਹੁਤ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਹੋ ਰਹੀ ਹੈ। ਤੇ ਜੇ ਇਸੇ ਪ੍ਰਕਾਰ ਦੇ ਨਾਲ ਪੰਜਾਬ 'ਚ ਮਾਈਨਿੰਗ ਹੁੰਦੀ ਰਹੀ ਤੇ ਤਬਾਹੀ ਬਹੁਤ ਜ਼ਿਆਦਾ ਹੋਣੀ ਆ। ਅੱਜ ਮੈਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਿਹਾ। ਮੇਰੇ ਪਿੱਛੇ ਸਿਰਫ ਤੁਸੀਂ 52 ਗੇਟ ਦੇਖ ਰਹੇ ਹੋ, ਜਿੱਥੇ ਪਾਣੀ ਬੰਦ ਕਰਕੇ ਰੱਖਿਆ ਹੋਇਆ ਤੇ ਮੁਕੇਰੀਆਂ ਹਾਈਡਲ 'ਚ ਜਾ ਰਿਹਾ, ਜਿਹਦੇ ਤੋਂ 3 ਕਰੋੜ ਦੀ ਰੋਜ਼ਾਨਾ ਬਿਜਲੀ ਤਿਆਰ ਕੀਤੀ ਜਾ ਰਹੀ ਹੈ। ਤੇ ਬਰਸਾਤਾਂ ਵਾਲੇ ਸਮੇਂ ਦੇ ਵਿੱਚ ਤੁਸੀਂ ਤਸਵੀਰਾਂ ਦੇਖੀਆਂ ਵੀ ਇੱਥੋਂ ਇੰਨਾ ਜ਼ਿਆਦਾ ਪਾਣੀ ਹੁੰਦਾ ਹੈਗਾ, ਦਿਖਦੇ ਡਰ ਲੱਗਦਾ ਸੀਗਾ, ਇੱਥੇ ਖੜ ਕੇ ਗੱਲ ਕਰਨੀ ਮੁਸ਼ਕਲ ਹੁੰਦੀ ਸੀਗੀ। ਤੇ ਹਰ ਇੱਕ ਮੀਡੀਆ ਦੇ ਅਦਾਰੇ ਬਹੁਤ ਸਾਰੇ ਇੱਥੇ ਉਹਨਾਂ ਦਿਨਾਂ 'ਚ ਤਸਵੀਰਾਂ, ਇੰਨੇ ਕਿਊਸਿਕ ਪਾਣੀ ਆ ਗਿਆ, ਸਾਰਾ ਕੁਝ ਦੱਸਦੇ ਰਹੇ। ਪਰ ਅੱਜ ਗੱਲ ਦੱਸਣ ਵਾਲੀ ਹੈ ਵੀ ਜਦੋਂ ਪਾਣੀ ਸੁੱਕਿਆ ਹੋਇਆ, ਹੁਣ ਸਰਕਾਰ ਇਹਦਾ ਪ੍ਰਬੰਧ ਕਿਉਂ ਨਹੀਂ ਕਰ ਰਹੀ? ਜਿਹੜੀ ਅਸੀਂ ਡਿਮਾਂਡ ਕਰਦੇ ਸੀਗੇ ਵੀ ਦਰਿਆਵਾਂ ਦਾ ਚੈਨਲਾਈਜ਼ ਕੀਤਾ ਜਾਵੇ, ਇਹਨਾਂ ਦੇ ਕਿਨਾਰਿਆਂ ਨੂੰ ਪੱਕਾ ਕੀਤਾ ਜਾਵੇ, ਚਾਹੇ 1 ਲੱਖ ਕਿਊਸਿਕ ਪਾਣੀ ਆਵੇ, ਚਾਹੇ 1.5 ਲੱਖ ਕਿਊਸਿਕ ਪਾਣੀ ਆਵੇ, ਚਾਹੇ ਦਰਿਆ ਚੈਨਲਾਈਜ਼ ਹੋਵੇ, ਦਰਿਆ ਦੇ ਦੋਨੇ ਕਿਨਾਰੇ ਪੱਕੇ ਹੋਣ ਤੇ ਉਹ ਦਰਿਆ ਦੇ ਵਿੱਚੋਂ ਵਿੱਚ ਪਾਣੀ ਰਵੇ, ਲੋਕਾਂ ਦੇ ਘਰਾਂ ਦੇ ਵਿੱਚ ਨਾ ਜਾਵੇ, ਆਬਾਦੀਆਂ ਦੇ ਵਿੱਚ ਨਾ ਜਾਵੇ। ਜਿਨ੍ਹਾਂ ਲੋਕਾਂ ਨੇ ਬੜੀ ਮਿਹਨਤ ਨਾਲ ਕੁਝ ਨਾ ਕੁਝ ਆਪਣਾ ਬਣਾ ਕੇ ਰੱਖਿਆ ਹੋਵੇ, ਉਹ ਦਰਿਆ ਦੇ ਵਿੱਚ ਨਾ ਬਹੇ। ਨਹੀਂ ਤਾਂ ਦਰਿਆ ਦੇ ਵਿੱਚ ਇੰਨੀ ਤੇਜ਼ੀ ਨਾਲ ਪਾਣੀ ਆਇਆ, ਲੋਕਾਂ ਦੇ ਪਸ਼ੂ ਰੁੜ ਗਏ, ਲੋਕ ਆਪ ਰੁੜ ਗਏ, ਜਿਨ੍ਹਾਂ ਦੇ ਜੀ ਗਏ ਹੈ, ਜਿਨ੍ਹਾਂ ਦੇ ਪਰਿਵਾਰ ਦੇ ਜੀਆਂ ਨੂੰ ਘਾਟਾ ਪਿਆ, ਜਿਨ੍ਹਾਂ ਦਾ ਆਪਣਾ ਇਕਨੋਮਿਕਲ ਨੁਕਸਾਨ ਹੋਇਆ, ਉਹਨਾਂ ਨੂੰ ਪਤਾ ਵੀ ਹੜ੍ਹਾਂ ਦੀ ਮਾਰ ਕੀ ਕੁਝ ਹੁੰਦੀ ਹੈ। ਵੀਡੀਓ ਤੁਹਾਡੇ ਨਾਲ ਮੈਂ Dharminder Mukerian ਤੇ ਸਾਂਝੀ ਕਰ ਰਿਹਾ। ਆਸ ਕਰਦਾ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਰਹੋਗੇ ਤੇ ਵੱਧ ਤੋਂ ਵੱਧ ਲੋਕ ਸਾਡੇ ਨਾਲ ਹੋਰ ਜੁੜਦੇ ਰਹੋਗੇ। ਧੰਨਵਾਦ।